ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਅੱਜ 15 ਅਗਸਤ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਚਾਚੇ ਵੱਲੋਂ, ਦੇਸ਼ ਵਾਸੀਆਂ ਨੂੰ, ਇੰਡੀਆ ਪੰਜਾਬ ਵਾਲਿਆਂ ਨੂੰ ਤੇ NRIਆਂ ਨੂੰ। ਤੇ ਹੁਣ ਨਹਾ ਧੋ ਮਤਲਬ ਤਿਆਰ ਹੋ ਗਿਆ ਮਤਲਬ, ਤੇ ਹੁਣ ਰੋਟੀ ਖਾ ਕੇ ਚੱਲਦੇ ਆਂ ਫਿਰ ਪਟਿਆਲੇ ਨੂੰ, ਮਿਲਦੇ ਆਂ ਭਤੀਜਿਆਂ ਨੂੰ। ਸਤਿ ਸ੍ਰੀ ਅਕਾਲ। ਹਾਂਜੀ, ਆ ਜਾਓ ਜੀ, ਰੋਟੀ ਖਿਲਾਈਏ ਤੁਹਾਨੂੰ ਭੜਥੇ ਨਾਲ। ਤੇ ਖਾਣਾ ਖਾ ਕੇ ਚੱਲਦੇ ਆਂ ਫਿਰ ਪਟਿਆਲੇ ਨੂੰ। ਅੱਜ ਦੇਖਦੇ ਆਂ ਰੌਣਕ ਮੇਲਾ, YPS ਵੀ ਜਾਵਾਂਗੇ, ਮਾਲ ਵੀ ਜਾਵਾਂਗੇ ਤੇ ਕਿਸੇ ਵਧੀਆ ਰੈਸਟੋਰੈਂਟ 'ਚ ਕੌਫੀ ਕੂਫੀ ਵੀ ਪੀਵਾਂਗੇ। ਹਾਂਜੀ, ਚੱਲਦੇ ਆਂ ਹੁਣ ਆਪਾਂ ਸ਼ਹਿਰ ਨੂੰ ਤੇ ਦਿਖਾਉਂਦੇ ਆਂ ਤੁਹਾਨੂੰ ਜਾ ਕੇ ਭਤੀਜ ਭਤੀਜੀਆਂ। ਤੇ ਪਤਾ ਨਹੀਂ ਯਾਰ, ਅੱਜ ਵੀਡੀਓ ਹਜੇ ਪੈ ਨਹੀਂ ਰਹੀ ਉਹ ਅਕਾਊਂਟ ਦੇ ਉੱਪਰ, ਜਾਂ ਤਾਂ ਸਾਈਬਰ ਸੂਬਰ ਡਾਊਨ ਹੋਊਗਾ, ਕੋਈ ਚੱਕਰ ਹੋਊਗਾ। ਹੋਰ ਦੱਸੋ ਗੱਲਬਾਤ। ਸਵੇਰ ਦੀਆਂ ਗੱਡੀ ਧੋਤੀ ਦੀ ਉਹ ਵੀਡੀਓ ਲਾਈ ਵੀ ਆ ਡਾਊਨਲੋਡ ਤੇ, ਦੋ ਤਿੰਨ ਲਾਈਆਂ ਪਈਆਂ ਨੇ, ਕੋਈ ਵੀ ਨਹੀਂ ਹੋਈ ਹਜੇ ਦੋਵਾਂ ਚੋਂ। ਗੱਡੀ ਧੋ ਲਈ ਤੀ ਆਪਾਂ, ਇਹਦਾ ਫਲੈਗ ਹੁਣ ਤਾਂ ਟਾਈਮ ਨਹੀਂ ਬਦਲਣ ਦਾ, ਕੱਲ੍ਹ ਨੂੰ ਬਦਲਾਂਗੇ। ਚੱਲ ਗੱਡੀ ਦਾ ਨਵਾਂ ਝੰਡਾ ਲਾਵਾਂਗੇ। ਹਾਂਜੀ ਦੋਸਤੋ, ਕਿਵੇਂ ਹੋ? ਬਸ ਆ ਰਿਹਾ ਮੈਂ, ਤੁਰਨ ਲੱਗਿਆ ਘਰ ਤੋਂ। ਮਿਲਦੇ ਆ ਤੁਹਾਨੂੰ ਆ ਕੇ ਫਿਰ ਪਟਿਆਲੇ, ਤੇ ਜੁੜੇ ਰਹੋ, ਤੁਹਾਨੂੰ ਦਿਖਾਉਣੇ ਆ ਅੱਜ ਸ਼ਹਿਰ ਪਟਿਆਲੇ ਦੀਆਂ ਰੌਣਕਾਂ। ਤੇ ਕਾਰ ਆਪਾਂ ਧੋ ਲਈ ਤੀਗੀ, ਚਮਕਾਤੀ, ਤੇ ਕੰਪਾਊਂਡ ਵੀ ਕਰਾਵਾਂਗੇ ਗੱਡੀ ਨੂੰ ਤੇ ਲਾਵਾਂਗੇ ਗੇੜੀ YPS। ਚੱਲਦੇ ਆਂ ਜੀ ਪਟਿਆਲੇ ਨੂੰ ਹੁਣ। ਹਾਂਜੀ, ਪਟਿਆਲੇ ਨੂੰ ਜਾ ਰਿਹਾ ਸੀ ਜੀ, ਆਪਣੇ ਭਤੀਜ ਆ ਗਏ ਤੇ ਭਤੀਜ ਸਾਰੇ ਪਲੱਸ 2 ਚ ਪੜ੍ਹਦੇ ਨੇ ਤੇ ਮੁੰਡੇ ਸਾਰੇ ਆਪਣੇ ਨਾਲ ਦੇ ਪਿੰਡ ਤੋਂ ਹੈਗੇ ਨੇ, ਬਾਲਪੁਰ ਤੋਂ। ਠੀਕ ਹੋ ਮੁੰਡਿਓ?
ਹਾਂ ਜੀ, ਹਾਂ।
ਓਕੇ ਆ ਰਿਪੋਰਟ? ਮੁਬਾਰਕਾਂ ਤੁਹਾਨੂੰ ਯਾਰ 15 ਅਗਸਤ ਦੀਆਂ ਸਾਰਿਆਂ ਨੂੰ। ਹੋਰ ਦੱਸੋ ਗੱਲਬਾਤ। ਘਰਦਿਆਂ ਦੀ ਸੁਣਦੇ ਹੁੰਦੇ ਹੋ ਗੱਲ?
ਹਾਂ ਜੀ, ਹਾਂ।
ਪੱਕੀ ਗੱਲ ਆ?
ਘਰਦਿਆਂ ਦੀ ਘੱਟ ਜੀ, ਤੁਹਾਡੀ।
ਨਾ ਨਾ, ਮੇਰੀ ਨਹੀਂ ਯਾਰ, ਮਾਂ ਬਾਪ ਦੀ ਸੁਣਨੀ ਆ ਪੁੱਤ। ਜਿਹੜੇ ਤੇਰੇ ਡੈਡੀ ਨੇ ਆਪਣਾ ਉਹ ਕਰਨਾ, ਉਹਨਾਂ ਦੇ ਗੋਡੀ ਹੱਥ ਲਾਇਆ ਕਰੋ ਡੇਲੀ ਉੱਠ ਕੇ ਯਾਰ, ਮਾਂ ਬਾਪ ਦੇ, ਠੀਕ ਆ ਨਾ? ਦੇਖ ਲਓ ਯਾਰ, ਸੜਕ ਦੇ ਗੱਭੇ ਸੜਕਾਂ ਲਈ ਮਤਲਬ ਡੰਗਰ ਪਸ਼ੂ ਲਈ ਜਾ ਰਹੇ ਨੇ ਕਿ ਤੁਸੀਂ ਸਾਈਡ 'ਚ ਕਰ ਲਓ, ਹੈਂ। ਬਹੁਤ ਇਹਨਾਂ ਨੇ ਵੀ ਉਹ ਕਰਿਆ ਪਿਆ ਯਾਰ। ਪਹਿਲਾਂ ਤਾਂ ਭਤੀਜਿਓ ਕੱਲੀਆਂ ਮੈਸਾਂ ਹੁੰਦੀਆਂ ਸੀ ਆਹ ਜਿਹੜੇ ਲਈ ਫਿਰਦੇ ਨੇ, ਹੁਣ ਇੱਕ ਹੋਰ ਆ, ਹੁਣ ਭੇਡਾਂ ਵੀ ਲਈ ਫਿਰਦੇ ਨੇ, ਹੈਂ। ਨਾ ਸਾਈਡ 'ਚ ਕਰਦੇ ਨੇ, ਦੇਖ ਲਓ, ਰੌਂਗ ਸਾਈਡ ਲਈ ਜਾ ਰਹੇ ਨੇ। ਸਮਝ ਤੋਂ ਬਾਹਰ ਆ। ਪ੍ਰਸ਼ਾਸਨ ਨੂੰ ਇਹਨਾਂ ਦੇ ਵੀ ਮਤਲਬ ਚਲਾਨ ਚਲੂਨ ਕਰਨਾ ਚਾਹੀਦਾ ਇਹ ਦੇਖ ਕੇ ਮਤਲਬ। ਚਲੋ ਆਪਾਂ ਇਹ ਨਹੀਂ ਕਹਿੰਦੇ ਹੈਗੇ, ਰਿਜ਼ਕ ਆ ਇਹਨਾਂ ਦਾ, ਕੰਮਕਾਰ ਆ, ਪਰ ਯਾਰ ਤੁਸੀਂ ਸਾਈਡ 'ਚ ਲੈ ਕੇ ਤਾਂ ਚੱਲੋ ਘੱਟੋ ਘੱਟ, ਹੈਂ। ਆਰਾਮ ਨਾਲ ਆਊਟ ਸਾਈਡ ਲਈ ਜਾ ਰਹੇ ਹੈਗੇ ਨੇ। ਐਂ ਆ ਗੱਲਬਾਤ। ਬਾਕੀ ਚਲੋ ਰੁਜ਼ਗਾਰ ਆ ਸਾਰਿਆਂ ਦਾ, ਉਹ ਕੋਈ ਚੱਕਰ ਨਹੀਂ ਹੈਗਾ, ਪਰ ਇਹਨਾਂ ਨੂੰ ਸਾਈਡ 'ਚ ਮਤਲਬ ਲੈ ਕੇ ਚੱਲਣਾ ਚਾਹੀਦਾ ਇਹ ਡੰਗਰ ਪਸ਼ੂ, ਠੀਕ ਹੈ ਨਾ? ਕਿਉਂਕਿ ਡੰਗਰ ਪਸ਼ੂਆਂ ਬਿਨਾਂ ਵੀ ਨਹੀਂ ਸਰਦਾ, ਫਿਰ ਦੁੱਧ ਵੀ ਪੀਣਾ ਹੁੰਦਾ ਸਭ ਨੇ, ਚਾਹ ਵੀ ਦੁੱਧ ਦੀ ਓ ਬਣਦੀ ਆ, ਪਰ ਸਾਈਡ 'ਚ ਚੱਲਣਾ ਚਾਹੀਦਾ ਹੈਗਾ। ਹਾਂਜੀ ਹਾਂ। ਹਾਂਜੀ ਮਿੱਤਰ ਪਿਆਰਿਓ, ਪਟਿਆਲੇ ਨੂੰ ਜਾ ਰਹੇ ਹਾਂ, ਡੀਜ਼ਲ ਪਵਾਉਣ ਰੁਕ ਗਿਆ। ਆ ਜਾ ਇੱਧਰ ਆ ਜਾ।
ਆ ਭਤੀਜ ਆਪਣਾ ਬਹਾਦਰਗੜ੍ਹ ਤੋਂ। ਅੱਛਾ, ਗੱਠਾਂ ਦਾ ਕੰਮ ਆ, ਹੈਂ?
ਹਾਂਜੀ ਹਾਂ।
ਠੀਕ ਆ, ਠੀਕ ਆ, ਵਧੀਆ ਚੱਲੀ ਜਾਂਦਾ?
ਬਹੁਤ ਵਧੀਆ ਜੀ, ਵਧੀਆ।
ਠੀਕ ਆ, ਠੀਕ ਆ, ਵਧੀਆ ਹੀ ਚਾਹੀਦਾ ਯਾਰ। ਹੋਰ ਦੱਸ, ਖਾਣਾ ਪੀਣਾ ਤਾਂ ਨਹੀਂ ਕੁਛ?
ਨਾ ਜੀ ਨਾ, ਬਸ।
ਠੀਕ ਆ, ਠੀਕ ਆ।
ਤੁਸੀਂ ਦੱਸੋ, ਠੀਕ ਹੋ?
ਹਾਂ ਹਾਂ, ਬਹੁਤ। ਹਾਂਜੀ, ਡੀਜ਼ਲ ਤਾਂ ਪਵਾ ਲਿਆ ਸੀ, ਮੈਂ ਕਿਹਾ ਚੱਲ ਹਵਾ ਪਵਾ ਲਈਏ। ਇੱਥੇ ਵੀ ਦੇਖ ਲਓ, ਭਤੀਜ ਮਿਲ ਗਏ ਸੀ ਬਹਾਦਰਗੜ੍ਹ ਤੋਂ, ਇੱਥੇ ਪਿੱਛੇ ਕੰਮ ਕਰਦੇ ਹੋਣਗੇ ਖੇਤਾਂ 'ਚ, ਤੇ ਕਹਿੰਦੇ ਪਾਣੀ ਪੀਣ ਆਏ ਸੀ ਚਾਚੇ। ਇੰਨਾ ਤੁਸੀਂ ਪਿਆਰ ਕਰਦੇ ਹੋ ਯਾਰ ਆਵਦੇ ਚਾਚੇ ਨੂੰ, ਲਵ you, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ ਤੁਸੀਂ ਸਾਰੇ ਯਾਰ। ਹਾਂਜੀ, ਪਟਿਆਲੇ ਆ ਗਏ, ਉੱਧਰ ਭਤੀਜ ਵੇਟ ਕਰ ਰਹੇ ਨੇ ਬਾਈਪੀਐਸ ਤੇ ਬੱਤੀਆਂ ਤੇ ਖੜੇ ਆ। ਭਤੀਜਿਓ, ਬੈਲਟ ਲਾ ਕੇ ਗੱਡੀ ਚਲਾਇਆ ਕਰੋ, ਸੀਟ ਬੈਲਟ, ਤੇ ਬੱਤੀ ਕਦੇ ਵੀ ਜਦ ਰੈੱਡ ਲਾਈਟ ਹੋਈ ਹੁੰਦੀ ਆ, ਕ੍ਰਾਸ ਨਾ ਕਰਿਆ ਕਰੋ। ਹਾਂਜੀ, ਪਟਿਆਲੇ ਆ ਗਿਆ, ਇੱਧਰ 22 ਨੰਬਰ ਸਾਈਡ ਤੇ। ਹੁਣ ਚੱਲਦੇ ਆ ਆਪਾਂ YPS, ਕਿਉਂਕਿ ਉੱਥੇ ਬਹੁਤ ਜ਼ਿਆਦਾ ਆਪਣੇ ਭਤੀਜ ਭਤੀਜੀਆਂ, ਦੋਸਤ ਮਿੱਤਰ ਉਡੀਕ ਰਹੇ ਹੈਗੇ ਨੇ, ਤੇ ਖਾਸ ਕਰਕੇ ਆਪਣੇ ਮੁਲਾਜ਼ਮ ਭਤੀਜ ਦੋਸਤ ਮਿੱਤਰ ਵੀ ਡਿਊਟੀ ਲੱਗੀ ਵੀ ਆ, ਕਹਿੰਦੇ ਆਓ ਚਾਚਾ ਜੀ, ਮਿਲਣਾ ਏ ਤੁਹਾਨੂੰ। ਤੇ ਦੇਖਦੇ ਆ ਜਾ ਕੇ ਫਿਰ ਸੀਨ ਪਾਣੀ ਉੱਥੇ ਦਾ। ਓਕੇ, ਕਿਆ ਹਾਲ ਆ? ਆਜੋ, ਆਜੋ, ਆਜੋ। ਭਤੀਜ ਕਹਿੰਦੇ ਚਾਚੇ ਰਾਮ ਰਾਮ। ਮੈਂ ਕਿਹਾ ਭਾਈ ਰਾਮ ਰਾਮ ਭਤੀਜਿਆਂ ਨੂੰ। ਹੋਰ ਦੱਸੋ ਗੱਲਬਾਤ, ਓਕੇ ਆ? ਚੱਲਦੇ ਆ ਫਿਰ ਅੱਗੇ ਨੂੰ, ਦਿਖਾਉਣੇ ਆ ਤੁਹਾਨੂੰ ਮਾਹੌਲ ਚਾਲ। ਕਾਰਾਂ 'ਚ ਮੰਡੀਰ ਨਾ ਟਿਕੇ। ਹਾਂਜੀ, ਆ ਗਿਆ ਜੀ ਮੈਂ ਪਟਿਆਲੇ YPS, ਇੱਥੇ ਹੁਣ 1 ਘੰਟਾ। ਹਾਂਜੀ ਮਿੱਤਰ ਪਿਆਰਿਓ, ਇੱਥੇ ਆ ਗਏ ਆਪਾਂ YPS ਤੇ ਆ ਆਪਣਾ ਪੰਜਾਬ ਪੁਲਿਸ ਜਿੰਦਾਬਾਦ ਆ, ਹੈਂ। ਮਤਲਬ ਜਿਹੜੇ ਨਵੀਂ ਜਨਰੇਸ਼ਨ ਦੇ ਮੁੰਡੇ ਭਰਤੀ ਨੇ ਨਾ ਪੰਜਾਬ ਪੁਲਿਸ ਦੇ ਵਿੱਚ, ਚਲੋ ਪਹਿਲਾਂ ਵਾਲੇ ਵੀ ਠੀਕ ਨੇ, ਮਤਲਬ ਓਕੇ ਗੱਲਬਾਤ ਆ ਪੂਰੀ, ਠੀਕ ਆ ਨਾ?
ਸਪੋਰਟ ਆ ਤੁਹਾਡੀ।
ਨਾ, ਤੁਹਾਨੂੰ ਵੀ ਫੁੱਲ ਸਪੋਰਟ ਆ ਯਾਰ, ਲਵ you ਆ ਤੁਹਾਨੂੰ ਪੰਜਾਬ ਪੁਲਿਸ ਨੂੰ ਯਾਰ, ਵਧੀਆ ਤੁਸੀਂ ਡਿਊਟੀ ਨਿਭਾਉਂਦੇ ਹੋ ਯਾਰ ਆਪਦੀ। ਇੱਥੇ ਵੀ ਸਵੇਰ ਦੇ ਖੜੇ ਹੋ, ਨਹੀਂ ਤੁਸੀਂ ਕੀ ਲੈਣਾ, ਤੁਸੀਂ ਵੀ ਸਾਈਡ 'ਚ ਬੈਠ ਸਕਦੇ ਹੋ। ਤੇ ਯਾਰ ਲੋਕਾਂ ਨੂੰ ਵੀ ਮੈਂ ਬੇਨਤੀ ਕਰਦਾ, ਸਮਝਿਆ ਕਰੋ ਇਹਨਾਂ ਦੀ ਵੀ ਫੀਲਿੰਗ ਫੂਲਿੰਗ। ਜੇ ਆਹ ਹੱਥ ਦਿੰਦੇ ਹੁੰਦੇ ਨੇ, ਰੁਕ ਜਾਇਆ ਕਰੋ, ਖਾਣ ਨਹੀਂ ਲੱਗੇ ਹੈਗੇ ਤੁਹਾਨੂੰ ਆਹ, ਠੀਕ ਹੈ ਨਾ? ਬੈਲਟ ਤੋਂ ਹੀ ਰੋਕਦੇ ਨੇ ਜਾਂ ਲਾਈਟ ਆਪਾਂ ਉਹ ਕ੍ਰਾਸ ਕਰਦੇ ਆ ਤਾਂ, ਨਹੀਂ ਇਹਨਾਂ ਨੇ ਵਿਚਾਰਿਆਂ ਨੇ ਕਿਸੇ ਨੂੰ ਕਹਿ ਕੇ ਕੀ ਲੈਣਾ। ਬਾਕੀ ਲਵ you ਆ ਜੀ ਤੁਹਾਨੂੰ ਸਾਰਿਆਂ ਨੂੰ। ਹਾਂ। ਹਾਂਜੀ ਦੋਸਤੋ, ਚਾਹ ਪਾਣੀ ਪੀ ਲਿਆ ਆਪਾਂ ਤੇ ਆਪਣੇ ਭਤੀਜ ਆ ਗਏ। ਆਹ ਭਤੀਜ ਹੈਗੇ ਨੇ ਮਾਨਸੇ ਤੋਂ, ਖਾਲਸਾ ਕਾਲਜ ਪੜ੍ਹਦੇ ਨੇ। ਆਹ ਭਤੀਜ ਆਪਣਾ ਰਾਜਸਥਾਨ, ਰਾਜਸਥਾਨ?
ਹਾਂਜੀ, ਹਾਂਜੀ, ਰਾਜਸਥਾਨ।
ਹਨੂਮਾਨਗੜ੍ਹ ਏਰੀਆ। ਹੋਰ ਦੱਸੋ ਮੁੰਡਿਓ, ਠੀਕ ਠਾਕ ਹੋ?
ਵਧੀਆ ਜੀ, ਵਧੀਆ ਬਸ।
ਤੇ ਜਿਹੜੇ ਵੀ ਮੇਰੇ ਖਾਲਸਾ ਕਾਲਜ ਵਾਲੇ ਭਤੀਜ ਨੇ ਜਾਂ ਭਤੀਜੀਆਂ ਨੇ, ਭਤੀਜਿਓ, ਆਹ ਦੇਖ ਲਓ ਭਾਈ, ਖਿਆਲ ਰੱਖਣਾ ਮੁੰਡਿਆਂ ਦਾ। ਪਹਿਲਾ ਹੀ ਸਾਲ ਐਤਕੀਂ ਤੁਹਾਡਾ?
ਹਾਂਜੀ, ਹਾਂਜੀ।
ਪਹਿਲਾਂ?
ਮੇਰਾ ਪਹਿਲਾ। ਇਹ ਮਾਸਟਰਸ ਕਰ ਰਿਹਾ ਸੀ।
ਠੀਕ ਆ, ਓਕੇ, ਓਕੇ, ਓਕੇ। ਦੇਖ ਲਓ ਮੁੰਡਿਆਂ ਦੀਆਂ ਸ਼ਕਲਾਂ ਦੇਖ ਲਓ, ਠੀਕ ਆ ਨਾ? ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਇਹਨਾਂ ਨੂੰ ਵਿਚਾਰਿਆਂ ਨੂੰ। ਹੋਰ ਦੱਸੋ ਯਾਰ, ਖਾਣਾ ਪੀਣਾ ਤਾਂ ਨਹੀਂ ਕੁਛ? ਠੀਕ ਆ, ਠੀਕ ਆ, ਠੀਕ ਆ। ਤੂੰ ਆ ਜੀਂ, ਮੈਂ ਕਿਹਾ ਚੱਲ ਮੈਂ ਆਉਣਾ ਯਾਰ। ਹਾਂਜੀ ਮਿੱਤਰ ਪਿਆਰਿਓ, ਆ ਆਪਣੇ ਭਤੀਜ ਆ ਗਏ, ਪਟਿਆਲੇ ਤੋਂ ਨੇ ਸਾਰੇ ਆਹ, ਤੇ ਮੋਦੀ ਕਾਲਜ।
ਹਾਂਜੀ ਹਾਂਜੀ,
ਠੀਕ ਆ, ਜਿੱਥੇ ਤੁਹਾਡਾ ਚਾਚਾ ਲੱਗਿਆ ਸੀ ਉੱਥੇ ਲੱਗੇ ਹੋਏ ਨੇ ਭਤੀਜ ਆਪਣੇ, ਠੀਕ ਆ ਨਾ? ਮੋਦੀ ਵਾਲਿਓ ਦੇਖ ਲਓ ਇਹਨਾਂ ਨੂੰ ਧਿਆਨ ਨਾਲ ਭਾਈ, ਜਿਹੜੇ ਵੀ ਉੱਥੇ ਲੱਗੇ ਹੋਏ ਨੇ ਭਤੀਜ ਭਤੀਜੀਆਂ, ਭਤੀਜ ਨੇ ਆਪਣੇ ਆਹ, ਤੇ ਤੁਹਾਨੂੰ ਮੁੰਡਿਓ ਲੱਭ ਜੂਗਾ, ਠੀਕ ਆ?
ਹਾਂਜੀ ਹਾਂਜੀ ਹਾਂਜੀ
ਹਾਂ, ਮਾਂ ਬਾਪ ਦਾ ਕਹਿਣਾ ਮੰਨਿਆ ਕਰੋ ਯਾਰ, ਜ਼ਿਆਦਾਤਰ ਉਹਨਾਂ ਦੇ ਗੋਡੀ ਹੱਥ ਲਾਇਆ ਕਰੋ।
ਹਾਂਜੀ ਹਾਂਜੀ ਹਾਂਜੀ
ਜਦੋਂ ਕੰਮ ਆਉਣਾ ਮਾਂ ਪਿਓ ਹੀ ਖੜਦਾ, ਉਹ ਕੋਈ ਨਹੀਂ ਖੜਦਾ ਹੈਗਾ।
ਹਾਂਜੀ ਹਾਂਜੀ,
ਜਾਂ ਭੈਣ ਖੜ ਜੂ ਤੇਰੀ ਤੇਰੇ ਨਾਲ, ਜਾਂ ਭਾਈ ਖੜ ਜੂ, ਤੀਆ ਨਹੀਂ ਕੋਈ ਖੜਦਾ।
ਸਹੀ ਗੱਲ ਹੈ।
ਹਰੇਕ ਅੱਖਾਂ ਬਦਲ ਲੈਂਦਾ ਯਾਰ, ਬੰਦੇ ਤੇ ਪੈਂਦੀ ਆ, ਉਦੋਂ ਫਿਰ ਮਾਂ ਬਾਪ ਹੀ ਸਾਂਭਦਾ ਯਾਰ।
ਹਾਂਜੀ
ਹੋਰ ਦੱਸੋ ਗੱਲਬਾਤ?
ਬਾਜੀ ਓਕੇ ਜੀ।
ਓਕੇ ਓਕੇ ਆ ਗੱਲਬਾਤ?
ਹਾਂਜੀ ਹਾਂਜੀ ਹਾਂਜੀ
ਠੀਕ ਆ, ਠੀਕ ਆ, ਓਕੇ ਆ। ਹਾਂਜੀ ਮਿੱਤਰ ਪਿਆਰਿਓ, ਆਹ ਭਤੀਜ ਆ ਗਏ ਆਪਣੇ ਹੁਣ ਦੇਵੀਗੜ੍ਹ ਤੋਂ। ਹੁਣ ਠੀਕ ਆ, ਫਸਲਬਾੜੀ ਓਕੇ ਆ?
ਹਾਂਜੀ ਹਾਂਜੀ, ਓਕੇ ਓਕੇ ਭਾਈ।
ਬਸ ਠੀਕ ਆ, ਓਕੇ ਉਹ ਚਾਹੀਦੀ। ਹਾਂਜੀ ਮਿੱਤਰ ਪਿਆਰਿਓ, ਆ ਆ ਗਏ ਆਪਣੇ ਭਤੀਜ, ਭਤੀਜ ਆਪਣੇ।
ਰਾਮ ਰਾਮ ਚਾਚਾ ਜੀ।
ਹਾਂ ਜੀ ਹਾਂ, ਰਾਮ ਰਾਮ ਤੁਹਾਨੂੰ ਵੀ ਜੀ। ਤੇ ਭਤੀਜ ਸੰਗਰੂਰ ਤੋਂ ਵੀ ਨੇ, ਦੇਵੀਗੜ੍ਹ ਤੋਂ ਵੀ ਨੇ, ਠੀਕ ਆ ਨਾ?
ਦੁੱਧਣ ਗੁੱਜਰਾਂ ਪਿੰਡ ਤੋਂ ਵੀ ਨੇ।
ਸੁੱਧਣ ਗੁੱਜਰਾਂ ਤੋਂ ਵੀ ਆ ਭਤੀਜ ਆਪਣਾ, ਠੀਕ ਆ ਨਾ?
ਅਕਬਰਪੁਰ ਤੋਂ ਨੇ ਜੀ।
ਹਾਂ ਹਾਂ, ਲਵ ਜੂ ਤੁਹਾਨੂੰ ਸਾਰਿਆਂ ਨੂੰ ਯਾਰ। ਹਾਂ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ ਯਾਰ, ਗੱਲ ਉਰੇ ਮੁੱਕੀ ਆ ਨਾ।
ਬਹੁਤ ਘੈਂਟ ਲੱਗਿਆ ਚਾਚਾ ਜੀ ਮਿਲ ਕੇ ਤੁਹਾਨੂੰ। ਤੁਹਾਡੀ ਕਿਰਪਾ ਜੀ। ਮਾਰੋ ਚਾਚਾ ਜੀ ਪਿੰਡ ਕਿਹੜਾ?
ਮੇਰੀ ਨਹੀਂ, ਤੁਹਾਡੇ ਮਾਂ ਬਾਪ ਦੀ ਦੇਖ, ਠੀਕ ਆ? ਉੱਪਰ ਵਾਲੇ ਦੀ ਕਿਰਪਾ।
ਚਲੋ ਤੁਸੀਂ ਚਾਚੇ ਪਿੰਡ ਕਿਹੜਾ ਮਾਰਿਓ ਚਾਚਾ ਜੀ ਆਪਣੇ।
ਹਾਂ, ਮਾਰੂੰਗਾ ਮਾਰੂੰਗਾ, ਪੱਕਾ ਮਾਰੂੰਗਾ ਗੇੜਾ, ਮਾਰਾਂਗੇ ਮਾਰਾਂਗੇ।
ਮਾਰੋ ਜੀ ਪੱਕਾ ਚਾਚਾ।
ਹਾਂਜੀ ਮਿੱਤਰ ਪਿਆਰਿਓ, ਅੱਜ ਆ ਫੇਰ ਭਤੀਜ ਮਿਲ ਗਏ ਆਪਣੇ ਚੀਕੇ ਵਾਲੇ। ਠੀਕ ਹੋ ਚੀਕੇ ਵਾਲਿਓ?
ਵਧੀਆ ਵਧੀਆ ਚਾਚਾ।
ਲਵ ਜੂ ਆ, ਲਵ ਜੂ ਤੁਹਾਨੂੰ ਯਾਰ ਸਾਰਿਆਂ ਨੂੰ। ਹਾਂਜੀ ਮਿੱਤਰ ਪਿਆਰਿਓ, ਬਹੁਤ ਭਤੀਜ ਮਿਲੇ ਅੱਜ। ਮੈਂ ਕਿਹਾ ਚੱਲ ਹੁਣ ਛੱਲੀ ਖਾ ਲਈਏ ਪਹਿਲਾਂ ਖੜ ਕੇ। ਮਿੱਤਰ ਪਿਆਰਿਓ, ਆ ਬਾਈਪੀਐਸ ਖੜਾ ਏ, ਆ ਛੱਲੀ ਖਾਣ ਲੱਗਿਆ ਰੁੱਕ ਕੇ ਹੁਣ। ਤੇ ਕਿੱਥੋਂ ਆ ਤੂੰ, ਪੰਜਾਬ ਤੋਂ ਕਿ ਬਿਹਾਰ ਤੋਂ?
ਪੰਜਾਬ ਤੋਂ ਜੀ।
ਠੀਕ ਆ ਠੀਕ ਆ, ਕਿਹੜਾ ਪਿੰਡ ਆ?
ਨਿਊ ਮੋਤੀ ਬਾਗ ਗੁਰਦੁਆਰਾ ਜੀ।
ਠੀਕ ਆ ਠੀਕ ਆ, ਦੇਖ ਲਓ ਯਾਰ ਬੰਦਾ, ਛੱਲੀਆਂ ਇਹਦੀਆਂ ਵੀ ਠੀਕ ਹੁੰਦੀਆਂ ਨੇ ਮੁੰਡੇ ਦੀਆਂ। ਆ ਜਾਓ ਭਾਈ ਛੱਲੀ ਖਿਲਾ। ਹਾਂਜੀ ਬਾਈਪੀਐਸ ਖੜਾ ਏ ਤੇ ਮੈਂ ਕਿਹਾ ਛੱਲੀ ਖਾ ਲਈਏ। ਉਦਣ ਆਪਾਂ ਉਹ ਗਾਹਾਂ ਖਾਧੀ ਦੀ ਛੱਲੀ, ਜਿਹੜੀ ਬਲੌਗ 'ਚ ਵੀ ਵੀਡੀਓ ਪਾਈ ਦੀ। ਮੈਂ ਕਿਹਾ ਚੱਲ ਆ ਖਾਲੀ ਜਿਹਾ ਹੀ ਖੜਾ ਦੀ ਵਿਚਾਰਾ, ਮੈਂ ਕਿਹਾ ਚੱਲ ਖਾਂਦੇ ਆ। ਐਡਰੈਸ ਦਿਖ ਜਾਣਾ ਤੁਹਾਨੂੰ ਆਪੇ ਯਾਰ, ਰੇੜੀ ਤਾਂ ਤੁਸੀਂ ਦੇਖ ਲਈ। ਠੀਕ ਆ, ਮੈਂ ਕਿਹਾ ਵਧੀਆ ਜੀ ਛੱਲੀ ਲਾ ਦੇ। ਮੈਂ ਕਿਹਾ ਉਹ ਵਧੀਆ ਜੀ ਕਰੀ ਪੁੱਤ, ਨਿੰਬੂ ਘੱਟ ਲਾਈ। ਠੀਕ ਆ, ਹੋਰ ਦੱਸ ਗੱਲਬਾਤ। ਕਿੰਨੇ ਵਜੇ ਤੱਕ ਖੜਦਾ ਹੁੰਨਾ?
ਹਾਂਜੀ, ਉਰੇ 11 ਵਜੇ ਤੱਕ।
ਕਿੰਨੇ ਵਜੇ ਤੱਕ?
ਦੁਪਹਿਰੇ ਲਾ ਲੈਂਦੇ 11 ਵਜੇ, ਰਾਤ ਨੂੰ 9 ਵਜੇ ਤੱਕ।
ਹਾਂ ਠੀਕ ਆ ਠੀਕ ਆ ਠੀਕ ਆ। ਹਾਂਜੀ, ਪਰ ਜਿੰਨੇ ਵੀ ਅੱਜ ਮੇਰੇ ਦੋਸਤ ਭਤੀਜ ਭਤੀਜੀਆਂ ਅੱਜ ਤੁਸੀਂ ਮਿਲ ਕੇ ਗਏ ਹੋ ਬਾਈਪੀਐਸ, ਤੁਹਾਨੂੰ ਸਾਰਿਆਂ ਨੂੰ ਲਵ ਜੂ ਯਾਰ, ਠੀਕ ਆ? ਨਾਲੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਅੱਜ 15 ਅਗਸਤ ਦੀਆਂ। ਲਵ ਜੂ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਆਪਣੀ ਕਾਰ
ਕਹਿੰਦੀ ਛੇਤੀ ਚੱਲੋ ਉਧਰ ਨੂੰ, ਕਹਿੰਦੀ ਮੈਂ ਵਾਪਸ ਗੱਡੀ ਘੁਮਾ ਕੇ ਆਇਆ।
ਆ ਜਾ ਆ ਜਾ ਆ ਜਾ, ਕੋਈ ਨਾ ਕੋਈ ਨਾ। ਆ ਭਤੀਜ ਆਪਣਾ ਯਾਰ, ਆਪਣੇ ਫਤਿਹਗੜ੍ਹ ਸਾਹਿਬ ਤੋਂ ਹੀ ਆ, ਤਲਵਾੜਾ।
ਹੋਰ ਜਿੰਦਾਬਾਦ।
ਠੀਕ ਆ ਠੀਕ ਆ, ਮੈਂ ਤਾਂ ਕਹਿਣਾ ਖਾ ਲਾ ਛੱਲੀ ਯਾਰ, ਹੋਰ ਠੰਡਾ ਤੱਤਾ ਪਿਲਾ ਦਿੰਦਾ।
ਹਾਂਜੀ, ਤਲਵਾਰ। ਨਾ ਨਾ ਚਾਚਾ, ਮਿਹਰਬਾਨੀ ਬਹੁਤ ਬਹੁਤ। ਬਸ ਦੇਖ ਕੇ ਤੁਹਾਨੂੰ ਮਿਲਣ ਦਾ ਦਿਲ। ਨਾ ਨਾ ਜੀ, ਮਿਹਰਬਾਨੀ।
ਠੀਕ ਆ ਠੀਕ ਆ ਯਾਰ, ਹਨਾ ਕੋਈ ਨਾ ਕੋਈ ਨਾ, ਲਵ ਜੂ।
ਤੁਹਾਨੂੰ ਦੇਖ ਕੇ ਮਿਲਣ ਆਇਆ ਮੈਂ ਤਾਂ ਸਪੈਸ਼ਲ ਗੱਡੀ ਘੁਮਾ ਕੇ।
ਹਾਂਜੀ ਹਾਂਜੀ ਮਿੱਤਰ ਪਿਆਰਿਓ, ਆ ਆਪਣੇ ਭਤੀਜ ਆ ਗਏ। ਠੀਕ ਆ ਠੀਕ ਆ ਠੀਕ ਆ ਜੀ, ਓਕੇ। ਤੇ ਖਾਣੀ ਆ ਛੱਲੀ ਛੁੱਲੀ?
ਨਹੀਂ ਨਹੀਂ ਜੀ, ਬਸ।
ਠੀਕ ਆ, ਠੀਕ ਆ। ਹੋਰ ਘਰੇ ਠੀਕ ਨੇ?
ਹਾਂਜੀ, ਹਾਂਜੀ।
ਓਕੇ ਓਕੇ। ਆ ਰਾਤ ਨੂੰ ਪਾਵਾਂਗੇ ਆਪਾਂ ਅੱਜ। ਦੇਖ ਲਓ ਦੋਸਤੋ, ਉਧਰ ਪਿੱਛੇ ਮੀਂਹ ਨਹੀਂ ਪੈ ਰਿਹਾ, ਇੱਧਰ ਮੀਂਹ ਪੈ ਰਿਹਾ ਹੈ। ਬਾਈਪੀਐਸ ਤੋਂ ਆਏ ਆ, ਉੱਥੇ ਹੈ ਨਹੀਂ। ਇੱਧਰ ਆਪਣਾ ਫੁਹਾਰਾ ਚੌਂਕ ਵਾਲੀ ਸਾਈਡ ਕਣਮਣ ਕਣੀ ਮੀਂਹ ਪੈ ਰਿਹਾ। ਦੇਖੋ ਸੀਨ ਪਾਣੀ। ਹਾਂਜੀ ਦੋਸਤੋ, ਪਟਿਆਲੇ ਆ, ਮੀਂਹ ਪੈ ਕੇ ਹਟਿਆ ਇੱਧਰ, ਉੱਧਰ ਤਾਂ ਹੈ ਨਹੀਂ ਸੀ ਮੀਂਹ ਭੋਰਾ ਵੀ। ਚਲੋ ਹੁਣ ਇੱਥੇ ਖਾ ਪੀ ਕੇ KFC ਤੇ ਸਮਾਨ ਲੈ ਕੇ ਚੱਲਦੇ ਆ। ਅੱਜ ਮੰਡੀ ਵੀ ਲੱਗੀ ਵੀ ਆ, ਸਬਜ਼ੀ ਮੰਡੀ, ਤੇ ਉੱਥੋਂ ਸਬਜ਼ੀਆਂ ਸੁਬਜ਼ੀਆਂ ਲੈ ਕੇ ਫਿਰ ਸਾਜਰੇ ਚੱਲਦੇ ਆ ਪਿੰਡ ਨੂੰ ਅੱਜ। ਹੁਣ ਧੁੱਪ ਵੀ ਨਿਕਲ ਆਈ, ਦੇਖ ਲਓ। ਆ ਲੈ ਲਿਆ ਸਮਾਨ, ਚੱਲਦੇ ਆ ਹੁਣ ਪਿੰਡ ਨੂੰ। ਤੇ ਰੋਲ ਕਰਾਇਆ ਤੀ, ਰੋਲ ਇਹਨਾਂ ਨੇ ਯਾਰ ਸਪਾਈਸੀ ਜ਼ਿਆਦਾ ਕਰਤਾ, ਮਿਰਚ ਜ਼ਿਆਦਾ ਤੀ, ਕਹਿਣ ਦਾ ਭਾਵ ਉਹ ਸਵਾਦ ਤੀ, ਪਰ ਕਰਾਰਾ ਜ਼ਿਆਦਾ ਸੀਗਾ। ਆਪਾਂ ਮਿਰਚ ਘੱਟ ਖਾਂਦਾ ਥੋੜ੍ਹੀ ਜਿਹੀ। ਹੋਰ ਦੱਸੋ ਗੱਲਬਾਤ, ਠੀਕ ਹੋ ਜਿਗਰ ਦੇ ਟੋਟਿਓ? ਹੁਣ ਸਬਜ਼ੀ ਸੁਬਜ਼ੀ ਲੈ ਕੇ ਚੱਲਦੇ ਆ ਆਪਾਂ ਪਿੰਡ ਨੂੰ। ਤੇ ਜਿੰਨੇ ਵੀ ਅੱਜ ਮਿਲੇ ਭਾਈ ਤੁਸੀਂ, ਤੁਹਾਨੂੰ ਸਾਰਿਆਂ ਨੂੰ ਚਾਚੇ ਵੱਲੋਂ ਫੁੱਲ ਲਵ you. ਤੇ ਹੁਣ ਚੱਲਦੇ ਆ ਆਪਾਂ ਉੱਥੋਂ 22 ਨੰਬਰ ਤੋਂ ਸਬਜ਼ੀ ਸੁਬਜ਼ੀ ਲੈ ਕੇ ਫਿਰ ਚੱਲਦੇ ਆ ਪਿੰਡ ਨੂੰ। ਮੈਂ ਤਾਂ ਖਾ ਲਿਆ ਰੋਲ ਆ, ਟਿੰਮੀ ਉਹਨਾਂ ਦਾ ਲੈ ਲਿਆ ਸਿਸਟਮ, ਚੱਲਦੇ ਆ ਹੁਣ ਘਰ। ਹਾਂਜੀ ਦੋਸਤੋ, ਪਟਿਆਲੇ ਹੈਗਾ, ਮੈਂ ਕਿਹਾ ਸਬਜ਼ੀ ਸੁਬਜ਼ੀ ਪਵਾ ਲਈਏ, ਫਿਰ ਚੱਲਦੇ ਆ ਪਿੰਡ ਨੂੰ। ਬਰਸਾਤਾਂ ਕਰਕੇ ਹਾਈ ਨੇ ਰੇਟ ਆਹ, ਹੈਂ?
ਸਬਜ਼ੀ ਸਸਤੀ ਹੋ ਗਈ ਹੁਣ ਤਾਂ ਜੀ।
ਸਸਤੀ ਹੋ ਗਈ। ਲੋਕ ਤਾਂ ਫੇਰ ਚੀਕਾਂ ਮਾਰਦੇ ਨੇ, ਤੂੰ ਸਸਤੀ ਦੱਸ ਰਿਹਾ।
ਸਬਜ਼ੀ ਸਸਤੀ ਹੋ ਗਈ ਹੁਣ ਤਾਂ।
ਹਾਂਜੀ ਮਿੱਤਰ ਪਿਆਰਿਓ, ਸਾਗ ਵੀ ਲੈ ਲਿਆ, ਵਧੀਆ ਸੀਗਾ ਸਾਗ, ਆਪ ਲਾਇਆ ਪਿਆ ਇਹਨਾਂ ਦਾ ਘਰੇ, ਮਤਲਬ ਖੇਤਾਂ 'ਚ। ਤੇ ਸਾਗ ਸੀਗਾ, ਸਾਗ ਵੀ ਲੈ ਲਿਆ। ਮੈਂ ਕਿਹਾ ਚੱਲ ਸਿਫਾਰਸ਼ ਕਰਤੀ ਇਹਨੇ, ਕਹਿੰਦਾ ਸਾਗ ਵਧੀਆ ਹੈ। ਫਿਰ ਲੱਗਦੀ ਕਿੰਨੇ ਵਜੇ ਤੱਕ ਆ ਰਾਤ ਨੂੰ?
11 ਵਜੇ।
11 ਵਜੇ ਤੱਕ। ਚਲੋ ਚੱਲਦੇ ਆਂ ਜੀ। ਤੇ ਲੈ ਲਏ ਆਪਾਂ ਸਬਜ਼ੀ ਸੁਬਜ਼ੀ ਲੈ ਲਈ ਸਾਰੀ, ਹੁਣ ਚੱਲਦੇ ਆਂ ਆਪਾਂ ਪਿੰਡ। ਹਾਂਜੀ, ਸਮਾਨ ਲੈ ਲਿਆ ਆਪਾਂ, ਸੌਦਾ ਜੋ ਵੀ ਸਬਜ਼ੀਆਂ ਸੁਬਜ਼ੀਆਂ ਘਰ ਵਾਸਤੇ ਲੈਣੀਆਂ ਸੀਗੀਆਂ। ਤੇ ਹੁਣ ਚੱਲਦੇ ਆਂ ਪਿੰਡ ਨੂੰ। ਬਸ ਇੱਕ ਰਸਤੇ ਦੇ ਵਿੱਚ ਮੱਕੀ ਦਾ ਆਟਾ ਲੈਣਾ ਏ, ਉਹ ਆਟਾ ਲੈ ਕੇ ਫਿਰ ਆਪਾਂ ਚੱਲਦੇ ਹੈਗੇ ਆਂ। ਹਾਂਜੀ, ਬਾਈ ਇੱਧਰ ਖੜਾ ਏ ਕੋਲੰਬੀਆ ਦੇ ਬੈਕ ਸਾਈਡ। ਹੁਣ ਚੱਲਦੇ ਆ ਪਿੰਡ ਨੂੰ। ਉਹ ਦੇਖੋ, ਮੈਨੂੰ ਲੱਗਦਾ ਟੈਂਪੂ ਨਾ ਪਲਟ ਗਿਆ ਹੋਵੇ। ਹਾਂਜੀ, ਤਰਪੜੀ ਆ ਬਾਜ਼ਾਰ 'ਚ ਜਾ ਰਹੇ ਹਾਂ ਤੁਰਿਆ। ਮੱਕੀ ਦਾ ਆਟਾ ਮਿਲਿਆ ਨਹੀਂ ਹੈਗਾ ਪਿੱਛੇ ਦੁਕਾਨ 'ਚ। ਅੱਜ ਸਾਗ ਲਿਆ ਸੀਗਾ ਕਿਆ ਹਾਲ ਆ? ਤੇ ਹੁਣ ਦੇਖਦੇ ਆ ਗਾਹਾਂ ਜੇ ਚੱਕੀ 'ਚ ਹੋਇਆ ਆਟਾ ਤਾਂ ਫਿਰ ਉੱਥੋਂ ਥੈਲੀ ਉਹ ਲੈ ਜਾਂਗੇ। ਮਿੱਤਰ ਪਿਆਰਿਓ, ਪਟਿਆਲੇ ਆ ਤਰਪੜੀ 'ਚ, ਹੋਰ ਕਿਤੇ ਦਾ ਆਟਾ ਮਿਲਿਆ ਨਹੀਂ ਹੈਗਾ ਮੱਕੀ ਦਾ। ਇੱਥੋਂ ਲੈਂਦੇ ਆ ਹੁਣ, ਇੱਥੋਂ ਤਾਂ ਮਿਲੇ ਜਾਣਾ ਸੀ, ਇਹਨਾਂ ਕੋਲ ਹੁੰਦਾ ਏ ਮੱਕੀ ਦਾ ਆਟਾ। ਗੱਡੀ ਤਾਂ ਆਪਣੀ ਪਿੱਛੇ ਖੜੀ ਆ। ਆ ਭਤੀਜ ਗਾਹਾਂ ਖੜਾ ਸੀ ਵਿਚਾਰਾ, ਮੈਂ ਕਿਹਾ ਚੱਲ ਭਤੀਜ ਮਾੜਾ ਜਿਹਾ ਗਾਹਾਂ ਆਪਾਂ ਚੱਕੀ ਤੱਕ ਜਾ ਕੇ ਆਉਣਾ, ਜਦੇ ਵਿਚਾਰਾ ਆ ਗਿਆ। ਖਾਣ ਨੂੰ ਖੜਾ ਸੀ ਉੱਥੇ ਕੁਛ?
ਨਾ ਨਾ ਜੀ, ਮੈਂ
ਠੀਕ ਆ, ਠੀਕ ਆ, ਓਕੇ ਓਕੇ। ਹਾਂਜੀ ਦੋਸਤੋ, ਤਰਪੜੀ ਚ ਆ, ਚੱਲਦੇ ਆ ਹੁਣ ਗੱਡੀ ਕੋਲ। ਹਾਂਜੀ ਮਿੱਤਰ ਪਿਆਰਿਓ, ਧੰਨਵਾਦ ਆ ਮੇਰੇ ਭਤੀਜ ਦਾ ਵਿਚਾਰੇ ਦਾ, ਹੈ ਉੱਥੇ ਖੜਾ ਸੀ, ਮੈਂ ਕਿਹਾ ਚੱਲੀ ਪੁੱਤ ਮਾੜਾ ਜਿਹਾ, ਜਦੇ ਆ ਗਿਆ ਵਿਚਾਰਾ ਯਾਰ। ਲਵ ਜੂ ਆ ਤੈਨੂੰ ਮੁੰਡਿਆ।
ਤੁਹਾਨੂੰ ਵੀ ਜੀ।
ਹਾਂ, ਉਧਰ ਨਾ ਭਤੀਜ ਗੁਰਦੁਆਰਾ ਸਾਹਿਬ ਕੰਨੀ ਕੋਈ ਧਰਨਾ ਲੱਗਿਆ ਪਿਆ, ਉਹਦੇ ਕਰਕੇ ਸਾਰੀ ਟ੍ਰੈਫਿਕ ਘੁੰਮ ਕੇ ਇੱਧਰ ਨੂੰ ਜਾਂਦੀ ਆ ਤਰਪੜੀ ਚ ਨੂੰ, ਇਸ ਕਰਕੇ ਟ੍ਰੈਫਿਕ ਬਹੁਤ ਆ ਇੱਥੇ। ਪਿੱਛੇ ਇੱਕ ਵੀਡੀਓ ਬਣਾਉਣੀ ਰਹਿ ਗਈ, ਜਦ ਆਪਾਂ ਜੇਲ੍ਹ ਵਾਲੇ ਪਾਸੇ ਤੋਂ ਆਉਣੇ ਆ ਗੁਰਦੁਆਰਾ ਸਾਹਿਬ ਵੱਲ ਨੂੰ, ਗੁਰਦੁਆਰਾ ਸਾਹਿਬ ਤੋਂ ਪਹਿਲਾਂ ਹੀ ਜਿਹੜੀ ਤਰਪੜੀ ਨੂੰ ਸੜਕ ਮੁੜਦੀ ਆ ਅੰਦਰ ਨੂੰ, ਉੱਥੇ ਨਾ ਇੱਕ ਟੋਆ ਏ ਬਹੁਤ ਕਸੂਤਾ ਭਤੀਜ, ਉੱਥੇ ਟੈਂਪੂ ਪਲਟ ਜਾਣਾ ਸੀਗਾ, ਉਹ ਮੈਂ ਸ਼ੂਟ ਕਰਨਾ ਰਹਿ ਗਿਆ, ਇੰਸਟਾ ਤੇ ਤਾਂ ਪਾਤੀ ਤੀ ਵੀਡੀਓ, ਉਹ ਦੇਖ ਕੇ ਭਤੀਜਿਓ, ਦੇਖ ਕੇ ਲੰਘਾਇਓ, ਟੋਆ ਦੇਖ ਲਿਆ ਕਰੋ, ਸਾਈਡ 'ਚ ਨੂੰ ਹੀ ਲੰਘਿਆ ਕਰੋ ਯਾਰ, ਬਹੁਤ ਨੁਕਸਾਨ ਹੋ ਜਾਣਾ ਸੀ। ਬਜ਼ੁਰਗਾਂ ਦਾ ਬਚਾਅ ਹੋ ਗਿਆ ਪਰ ਫਿਰ ਵੀ ਰਗੜਾਂ ਰੁਗੜਾਂ ਵੱਜੀਆਂ। ਤੇ ਇੱਕ ਵਿਚਾਰੀ ਭਤੀਜੀ ਸੀਗੀ, ਉਹਨੇ ਦਿੱਲੀ ਨੂੰ ਜਾਣਾ ਸੀ, ਪੜ੍ਹਦੀ ਹੋਊਗੀ ਇੱਥੇ ਵਿਚਾਰੀ ਥਾਪਰ 'ਚ, ਉਹਦਾ ਲੈਪਟਾਪ ਗਿੱਲਾ ਹੋ ਗਿਆ ਯਾਰ, ਪਤਾ ਨਹੀਂ ਚੱਲੂਗਾ ਪਤਾ ਨਹੀਂ ਨਹੀਂ ਵਿਚਾਰੀ ਦਾ। ਹਾਂਜੀ ਦੋਸਤੋ, ਆ ਗਿਆ ਮੈਂ ਘਰੇ, ਸਬਜ਼ੀਆਂ ਸੁਬਜ਼ੀਆਂ ਕੱਢ ਰਹੇ ਹਾਂ, ਸਾਗ ਲਿਆਂਦਾ, ਮੱਕੀ ਦਾ ਆਟਾ ਲਿਆਤਾ, ਹੋਰ ਵੀ ਸਮਾਨ ਆ ਕੱਢਦੇ ਆ। ਤੇ ਅੱਜ ਬਹੁਤ ਜ਼ਿਆਦਾ ਭਤੀਜ ਭਤੀਜੀਆਂ ਮਾਤਾਵਾਂ ਬਜ਼ੁਰਗ ਮਿਲੇ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰੋ ਤੇ ਘੰਟੀ ਦੱਬ ਦਿਆ ਕਰੋ। ਇੱਕ ਤੁਹਾਡੇ ਨਾਲ ਲਾਂਭਾ ਏ ਚਾਚੇ ਦਾ, ਤੁਸੀਂ ਯਾਰ ਘੱਟ ਦੇਖਦੇ ਹੋ ਯਾਰ, ਤੁਹਾਡੇ ਕਰਦੇ ਇੰਨੀ ਮਿਹਨਤ ਕਰਦਾ ਏ ਚਾਚਾ ਪਾਉਣਾ ਏ ਯਾਰ, ਫਿਰ ਫਾਇਦਾ ਕੀ ਆ ਬਲੌਗ ਬਣਾਉਣ ਦਾ, ਠੀਕ ਹੈ ਨਾ। ਬਾਕੀ ਤੁਹਾਨੂੰ ਸਾਰਿਆਂ ਨੂੰ ਲਵ ਜੂ ਆ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਜੀ। ਅੱਜ ਦੇ ਬਲੌਗਿੰਗ ਦਾ ਕਰਦੇ ਹਾਂ ਆਪਾਂ ਦਾ ਐਂਡ।